ਪਿਛਲੇ 3 ਮਹੀਨਿਆਂ ਤੋਂ ਨਸ਼ੇ ਦੇ ਖਿਲਾਫ ਛੇੜੀ ਮੁਹਿੰਮ ਦੇ ਵਿੱਚ ਨੂੰ ਕਾਮਯਾਬ ਕਰਨ ਵਾਸਤੇ ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਦਾ ਅਹਿਮ ਰੋਲ ਜਿਹੜਾ ਉਹ ਨਜ਼ਰ ਆ ਰਿਹਾ, ਕਿਉਂਕਿ ਆਏ ਦਿਨ ਜਿਹੜੀਆਂ ਨਸ਼ੇ ਤਸਕਰਾਂ ਨੂੰ ਫੜਿਆ ਜਾ ਰਿਹਾ ਤੇ ਵੱਡੀਆਂ ਜਿਹੜੀਆਂ ਖੇਪਾਂ ਵੀ ਨਸ਼ੇ ਦੀਆਂ ਉਹ ਬਰਾਮਦ ਹੋ ਰਹੀਆਂ। ਅੱਜ ਵੀ ਇੱਕ ਵੱਡੀ ਖੇਪ ਬਰਾਮਦ ਹੋਈ ਹੈ ਤੇ ਨਸ਼ੇ ਦੇ ਜਿਹੜਾ ਤਸਕਰ ਹੈਗਾ ਉਹਨੂੰ ਵੀ ਕਾਬੂ ਕੀਤਾ ਗਿਆ। ਸਾਡੇ ਨਾਲ ਮੌਜੂਦ ਨੇ ਐਸਐਸਪੀ ਸਾਹਿਬ, ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਆਖਿਰ ਕੀ ਮਾਮਲਾ ਸੀਗਾ ਤੇ ਕਿਸ ਤਰ੍ਹਾਂ ਦੀ ਜਿਹੜੀ ਆ ਕਾਮਯਾਬੀ ਇਹਨਾਂ ਨੂੰ ਮਿਲੀ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਅੱਜ ਜਿਹੜੀ ਕਾਮਯਾਬੀ ਹੈ ਸਰ, ਉਹ ਕਿਸ ਤਰ੍ਹਾਂ?
ਬੜੀ ਵਧੀਆ ਕਾਮਯਾਬੀ ਸਾਡੀ ਫਿਰੋਜ਼ਪੁਰ ਪੁਲਿਸ ਨੂੰ ਮਿਲੀ ਜਦੋਂ ਸਾਡੇ ਸੀਆਈਏ ਜ਼ੀਰਾ ਵੱਲੋਂ ਸਿਟੀ ਜ਼ੀਰਾ ਦੇ ਵਿੱਚ ਜਿਹੜਾ ਪਿਛਲੇ ਕੁਝ ਦਿਨਾਂ ਪਹਿਲਾਂ ਜਿਹੜਾ 2 ਕਿਲੋ ਦੀ ਰਿਕਵਰੀ ਹੋਈ ਸੀ ਸਾਡੀ ਹੈਰੋਇਨ ਦੀ, ਉਹਦੇ ਵਿੱਚ ਉਹਦੇ ਲਿੰਕ ਦੇ ਵਿੱਚ ਅੱਗੇ ਜਿਹੜਾ ਬੈਕਵਰਡ ਲਿੰਕੇਜ ਦੇ ਵਿੱਚ ਜਾਂਦੇ ਹੋਏ ਰਸ਼ਪਾਲ ਸਿੰਘ ਨਾਂ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਤੇ ਜਿਹਦੇ ਪਾਸੋਂ 3.5 ਕਿਲੋ ਹੈਰੋਇਨ ਤੇ 2 ਲੱਖ ਡਰੱਗ ਮਨੀ ਬਰਾਮਦ ਹੋਇਆ।
ਸਰ, ਇਹ ਵੱਡੀਆਂ ਜਿਹੜੀਆਂ ਪਿਛਲੇ ਦਿਨਾਂ 'ਚੋਂ ਰਿਕਵਰੀਆਂ ਹੋ ਰਹੀਆਂ, ਵੱਡੀਆਂ ਖੇਪਾਂ ਸਰ ਬਰਾਮਦ ਹੋ ਰਹੀਆਂ, ਸਰ ਕੋਈ ਜਿਹੜੀ ਸ਼ੁਰੂਆਤੀ ਜਾਂਚ 'ਚ ਪਤਾ ਲੱਗਿਆ ਸਰ ਇਹ ਕਿੱਥੋਂ ਆਉਂਦੀਆਂ ਤੇ ਕਿਸ ਤਰ੍ਹਾਂ ਇਹ ਸਪਲਾਈ ਜਿਹੜੇ ਕਰਦੇ ਆ ਜੀ ਸਪਲਾਈ?
ਬਿਲਕੁਲ ਜੀ, ਇਹ ਉਹੀ ਹੈ ਵੀ ਇਹ ਸਾਰੀ ਹੈਰੋਇਨ ਤਾਂ ਪਾਕਿਸਤਾਨ ਤੋਂ ਹੀ ਆਉਂਦੀ ਹੈ ਤੇ ਇਹਦੇ ਵਿੱਚ ਜਿਹੜਾ ਅੱਗੇ ਲਿੰਕ ਦੇ ਵਿੱਚ ਵੀ ਕਿੰਨਵੇਂ ਥਾਂ ਤੇ ਉਹਨੇ ਲਈ ਹੈ, ਵੀ ਜਿਹੜੇ ਕੁਛ ਤਾਂ ਹੁੰਦੇ ਜਿਹੜੇ ਉੱਥੋਂ ਚੱਕਦੇ ਆ ਤੇ ਉਸ ਤੋਂ ਅੱਗੇ ਜਿਹੜੀ ਵਿਕਦੀ ਆ, ਉਸ ਸੰਬੰਧੀ ਸਾਡੀ ਜਿਹੜੀ ਪੁੱਛਗਿੱਛ ਚੱਲ ਰਹੀ ਹੈ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਵੀ ਉਹ ਜਿਹੜੀ 2 ਕਿਲੋ ਫੜੀ ਸੀ, ਉਸ ਤੋਂ ਹੀ ਜਿਹੜੀ ਇਹ ਅੱਗੇ ਜਿਹੜੀ ਪੁੱਛਗਿੱਛ ਤੋਂ ਸਾਡੇ ਸਾਹਮਣੇ ਆਇਆ ਸੀ, ਜਿਹਦੇ ਵਿੱਚ ਇਹ ਜਿਹੜਾ ਰਸ਼ਪਾਲ ਸਿੰਘ ਨੂੰ ਫੜਿਆ ਤੇ ਇਹਦੇ ਪਾਸੋਂ 3.5 ਕਿਲੋ ਹੈਰੋਇਨ ਤੇ 2 ਲੱਖ ਡਰੱਗ ਮਨੀ ਮਿਲਿਆ।
ਇਹ ਸਰ ਖੁਦ ਸੁਦਾਗਰ ਨੇ ਜਾਂ ਇਹ ਕਿਸੇ ਕਰਿੰਦੇ ਨੇ ਜਾਂ ਕਿੰਨਾ ਵਾਸਤੇ ਕੰਮ ਕਰ?
ਬਿਲਕੁਲ ਜੀ, ਜਿਹੜੀ ਇੰਨੀ ਵੇਚ ਰਹੇ ਤਾਂ ਸੌਦਾਗਰ ਹੀ ਹੈ। ਜਿਹੜੀ ਇੰਨੇ ਲੈਵਲ ਦੀ ਜਿਹੜੀ ਇਹਨਾਂ ਤੋਂ ਫੜੀ ਗਈ ਹੈ, ਇਹ ਤਾਂ ਆਪ ਹੀ ਸੌਦਾਗਰ ਹੈ। ਇਹ ਅੱਗੇ ਵੇਚਦੇ ਆ ਲੈ ਕੇ ਤੇ ਇਸ ਦਾ ਵਪਾਰ ਕਰਦੇ ਆ, ਨਜਾਇਜ਼ ਧੰਦੇ ਚੋਂ ਲੱਖਾਂ ਰੁਪਈਆ ਕਮਾ ਰਹੇ ਆ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਅਧਿਕਾਰੀਆਂ ਨੇ ਦੱਸਿਆ ਵੀ ਇਹ ਜਿਹੜੇ ਖੁਦ ਹੀ ਜਿਹੜੇ ਸੁਦਾਗਰ ਨੇ, ਵੱਡੀਆਂ ਖੇਪਾਂ ਜਿਹੜੀਆਂ ਸੀਮਾ ਪਾਰ ਤੋਂ ਜਿਹੜੀਆਂ ਆਉਂਦੀਆਂ ਭਾਰਤ ਦੇ ਇਲਾਕੇ ਵਿੱਚ, ਉਹਨਾਂ ਨੂੰ ਜਿਹੜਾ ਇਹ ਮੰਗਵਾਉਂਦੇ ਨੇ ਤੇ ਉਸ ਤੋਂ ਬਾਅਦ ਇਹ ਜਿਹੜੀ ਨੌਜਵਾਨੀ ਆ ਭਾਰਤ ਦੀ ਜਿਹੜੀ ਖਾਸ ਤੌਰ ਤੇ ਫਿਰੋਜ਼ਪੁਰ ਦੀ, ਉਹਨਾਂ ਨੂੰ ਜਿਹੜਾ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾਂਦੀਆਂ ਵੀ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਸੂਚਨਾ ਮਿਲਦੀ ਆ ਪੁਲਿਸ ਨੂੰ ਤੇ ਉਹਨਾਂ ਨੇ ਵੱਲੋਂ ਜਿਹੜੀ ਆ ਇਹ ਵੱਡੀਆਂ ਜਿਹੜੀਆਂ ਨਾਕੇਬੰਦੀ ਕਰਕੇ ਤੇ ਜਾਂ ਛਾਪੇਮਾਰੀ ਕਰਕੇ ਇਹ ਸ਼ੱਕੀ ਲੋਕਾਂ ਨੂੰ ਫੜਿਆ ਜਾਂਦਾ ਤੇ ਉਸ ਤੋਂ ਬਾਅਦ ਪਤਾ ਚੱਲਦਾ ਵੀ ਇਹ ਨਸ਼ੇ ਦਾ ਕਾਰੋਬਾਰ ਕਰਦੇ ਆ ਤੇ ਉਹਨਾਂ ਕੋਲ ਰਿਕਵਰੀਆਂ ਕਰਕੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਉਹ ਕੀਤੀ ਜਾਂਦੀ ਹੈ। ਅੱਜ ਵੀ ਜਿਹੜਾ ਮਾਮਲਾ ਸਾਹਮਣੇ ਆਇਆ, 3.5 ਕਿਲੋ ਜਿਹੜੀ He.roi.n ਬਰਾਮਦ ਕੀਤੀ ਹੈ, 2 ਲੱਖ ਦੀ ਡਰੱਗ ਮਨੀ ਕੀਤੀ ਹੈ ਤੇ ਇੱਕ ਜਿਹੜਾ ਦੋਸ਼ੀ ਨੂੰ ਕਾਬੂ ਕਰਨ ਵਿੱਚ ਵੱਡੀ ਸਫਲਤਾ ਜਿਹੜੀ ਆ ਫਿਰੋਜ਼ਪੁਰ ਪੁਲਿਸ ਨੂੰ ਜਿਹੜੀ ਆ ਮਿਲੀ ਹੈ, ਜੋ ਦਿਖਾਉਂਦੀ ਹੈ ਵੀ ਨਸ਼ੇ ਦੇ ਖਿਲਾਫ ਜਿਹੜਾ ਯੁੱਧ ਛੇੜਿਆ ਹੋਇਆ, ਸਭ ਤੋਂ ਵੱਡਾ ਰੋਲ ਜ਼ਿਲ੍ਹਾ ਫਿਰੋਜ਼ਪੁਰ ਦਾ ਹੀ ਇਹਦੇ ਵਿੱਚ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਵੱਡੀਆਂ ਰਿਕਵਰੀਆਂ ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਇਹਦੇ ਵਿੱਚ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।